ਸ੍ਰੀ Muktsar ਸਾਹਿਬ ਵਿਖੇ ਲਾਏ ਗਏ ਮੈਗਾ ਰੋਜ਼ਗਾਰ ਮੇਲੇ ਦੌਰਾਨ ਟੈਟ ਪਾਸ ਬੇਰੁਜ਼ਗਾਰ ਬੀਐਡ ਅਧਿਆਪਕਾਂ ਨੇ ਪੰਜਾਬ ਸਰਕਾਰ ਵਿਰੁੱਧ ਮੇਲੇ ਵਿੱਚ ਪਹੁੰਚ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਬੇਰੁਜ਼ਗਾਰ ਅਧਿਆਪਕਾਂ ਨੇ ਕਿਹਾ ਹੈ ਕਿ ਸਰਕਾਰ ਰੋਜ਼ਗਾਰ ਮੇਲਿਆਂ ਦੇ ਨਾਂ ਤੇ ਸਿਰਫ ਢੋਂਗ ਕਰ ਰਹੀ ਹੈ, ਜਦਕਿ ਪੂਰੀ ਯੋਜਨਾ ਪ੍ਰਾਪਤ ਅਧਿਆਪਕ ਇਸ ਤਰ੍ਹਾਂ ਸੜਕਾਂ ਤੇ ਸਰਕਾਰ ਵਿਰੁੱਧ ਪ੍ਰਦਰਸ਼ਨ ਕਰ ਰਹੇ ਨੇ।
ਮੇਰੀ ਡਿਮਾਂਡ ਇਹ ਆ ਕਿ ਬੀਐਡ ਬੇਰੁਜ਼ਗਾਰ ਜਿਹੜੇ ਟੈਟ ਪਾਸ ਆ, ਤਿੰਨ ਤਿੰਨ ਟੈਟ ਕੀਤੇ ਹੋਏ ਆ, ਕਲੀਅਰ ਨੈਟ ਕੀਤੇ ਆ, ਪਰ ਸਰਕਾਰ ਕੋਈ ਨੌਕਰੀ ਨਹੀਂ ਕੱਢ ਰਹੀ। ਇੱਕ ਪਾਸੇ ਸਰਕਾਰ ਦਾਅਵਾ ਕਰਦੀ ਆ ਕਿ ਅਸੀਂ ਰੁਜ਼ਗਾਰ ਮੇਲੇ ਲਾ ਰਹੇ ਆ, ਪਰ ਇਹ ਸਭ ਇੱਕ ਡਰਾਮਾ। ਜਿਹੜੇ ਨੌਜਵਾਨ ਆ, ਯੋਗਤਾ ਰੱਖਦੇ ਆ, ਉਹ ਸੜਕਾਂ ਤੇ ਰੁੱਲ ਰਹੇ ਆ। ਸਾਡੀਆਂ ਭੈਣਾਂ, ਅਸੀਂ ਨੌਜਵਾਨ, ਸਰਕਾਰ ਸਾਡੀਆਂ ਭੈਣਾਂ ਦੇ ਲੀੜੇ ਪਾ ਰਹੀ ਹੈ, ਇਹਨਾਂ ਦੀ ਸਿਕਿਉਰਿਟੀ। ਪਰ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਪੰਜਾਬੀ ਐਸਐਸਟੀ, ਹਿੰਦੀ ਪੰਜਾਬੀ ਦੀਆਂ ਵੱਧ ਤੋਂ ਵੱਧ ਪੋਸਟਾਂ ਕੱਢੀਆਂ ਜਾਣ ਜੀ।
ਕਿ ਐਸਐਸਟੀ ਪੰਜਾਬੀ ਹਿੰਦੀ ਦੀਆਂ ਪੋਸਟਾਂ ਜੋ ਪਿਛਲੇ ਪੰਜ ਸਾਲਾਂ ਤੋਂ ਸਰਕਾਰ ਨਹੀਂ ਕੱਢ ਰਹੀ, ਉਹ ਜਾਰੀ ਕੀਤੀਆਂ ਜਾਣ। ਇੰਨੇ ਬੀਐਡ ਟੈਟ ਪਾਸ ਫਿਰਦੇ ਨੇ, ਉਹ ਕਿੱਧਰ ਜਾਣ? ਬੀਐਡ ਹੋਰ ਕਰ ਰਹੇ ਨੇ, ਫਿਰ ਬੀਐਡ ਤੁਸੀਂ ਕਿਉਂ ਕਰਾ ਰਹੇ ਹੋ ਜੇ ਤੁਸੀਂ ਐਸਐਸਟੀ ਪੰਜਾਬੀ ਹਿੰਦੀ ਦੀਆਂ ਪੋਸਟਾਂ ਕਿਉਂ ਨਹੀਂ ਜਾਰੀ ਕਰਦੇ? ਜੇ ਤੁਸੀਂ ਪੰਜਾਬੀ ਦੀਆਂ ਪੋਸਟਾਂ ਨਹੀਂ ਜਾਰੀ ਕਰ ਸਕਦੇ ਤਾਂ ਪੰਜਾਬੀਆਂ ਤੋਂ ਵੋਟਾਂ ਮੰਗਣ ਕਿਉਂ ਆਉਣੇ ਹੋ ਪੰਜ ਸਾਲਾਂ ਬਾਅਦ? ਤਾਂ ਬਸ ਵੋਟਾਂ ਮੰਗਣ ਕਿਉਂ ਆਉਣੇ ਹੋ ਤੁਸੀਂ? ਜਾਰੀ ਕਰੋ ਐਸਐਸਟੀ ਪੰਜਾਬੀ ਹਿੰਦੀ ਲਈ ਸਾਡੀ ਮੰਗ ਆ। ਸਾਡਾ ਵੀਰ ਮਨੀਸ਼ ਵੀਰ ਫਾਜ਼ਿਲਕਾ ਜੋ ਕਿ ਟੈਂਕੀ ਤੇ ਚੜ੍ਹਿਆ ਹੋਇਆ ਸੰਗਰੂਰ, ਕਾਹਦੇ ਲਈ? ਐਸਐਸ ਪੰਜਾਬੀ ਹਿੰਦੀ ਦੀਆਂ ਪੋਸਟਾਂ ਲਈ ਚੜ੍ਹਿਆ ਹੋਇਆ। ਸਾਡਾ ਪਿਛਲੇ ਪੌਣੇ ਤਿੰਨ ਤਿੰਨ ਸੌ ਦਿਨ ਤੋਂ ਸਾਡਾ ਧਰਨਾ ਲੱਗਿਆ ਹੋਇਆ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਦੇ ਬਾਹਰ 'ਚ। ਕਿਉਂ ਲੱਗਿਆ ਹੋਇਆ? ਐਸਐਸ ਪੰਜਾਬੀ ਹਿੰਦੀ ਦੀਆਂ ਪੋਸਟਾਂ ਨੂੰ ਲੈ ਕੇ ਲੱਗਿਆ ਹੋਇਆ।
ਐਸਐਮਜ਼ੈਡ ਪੰਜਾਬ ਦੇ ਲਈ ਸ੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.